ਸਮੁੱਚੇ ਸ਼ਹੀਦਾਂ ਨੂੰ ਕੋਟ-ਕੋਟ ਨਮਨ ਹੈ ਜੋ ਦਸਵੇਂ ਪਾਤਸ਼ਾਹ ਦੇ ਨਾਲ ਚਮਕੌਰ ਦੀ ਗੜ੍ਹੀ ਵਿਖੇ ਸ਼ਹਾਦਤ ਪ੍ਰਾਪਤ ਕਰ ਗਏ ਸਨ। ਚਾਲੀ ਸਿੰਘ ਦਸ ਲੱਖ ਮੁਗਲ ਫੌਜ ਦਾ ਜਿਨ੍ਹਾਂ ਨੇ ਟਾਕਰਾ ਕੀਤਾ। ਗੁਰੂ ਸਾਹਿਬ ਨੇ ਜੋ ਬਚਨ ਉਸ ਸਮੇਂ ਉਚਾਰੇ ਸਨ, ਸਵਾ ਲੱਖ ਸੇ ਏਕ ਲੜਾਊਂ, ਤਭੀ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਦਸਵੇਂ ਪਾਤਸ਼ਾਹ ਦੇ ਇਹ ਬਚਨ ਪੁਗਾਉਣ ਵਾਲੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਨ, ਜੋ ਲਾਸਟ ਸ਼ਹੀਦ ਹੋਏ ਹਨ। ਜਿੰਨੇ ਵੀ ਆਪਾਂ ਦੁਨੀਆ ਦੇ ਵਿੱਚ ਯੋਧਿਆਂ ਦੀ ਗਾਥਾ ਸੁਣੀ ਹੈ, ਉਹਨਾਂ ਦੀਆਂ ਬਹਾਦਰੀਆਂ ਦੇ ਕਿੱਸੇ ਸੁਣੇ ਹੈ, ਜਦ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਦੀ ਗੱਲ ਆ ਜਾਂਦੀ ਹੈ, ਉੱਥੇ ਸਿਰ ਝੁਕ ਜਾਂਦਾ ਹੈ। ਕੋਈ ਵੀ ਯੋਧਾ ਇੱਕ ਘੰਟਾ, ਡੇਢ ਘੰਟਾ ਲਗਾਤਾਰ ਲੜ ਸਕਦਾ ਹੈ, ਪਰ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਇੱਕ ਐਸੇ ਮਹਾਬਲੀ ਯੋਧੇ ਸੂਰਮੇ ਦੀ ਮੈਂ ਗੱਲ ਕਰ ਰਿਹਾ ਹਾਂ, ਜਿਨ੍ਹਾਂ ਨੇ ਚਾਰ ਘੰਟੇ ਘਮਸਾਣ ਦਾ ਯੁੱਧ ਕੀਤਾ। ਉਹਨਾਂ ਦੇ ਦਸਤਾਰ ਤੇ ਜੋ ਦਸਵੇਂ ਪਾਤਸ਼ਾਹ ਦੀ ਸੋਭ ਰਹੀ ਕਲੰਗੀ ਤੇ ਉਹਨਾਂ ਦੇ ਸਰੀਰ ਦੀ ਜੋ ਬਣਤਰ, ਨੈਣ ਨਕਸ਼ ਬਿਲਕੁਲ ਦਸਵੇਂ ਪਾਤਸ਼ਾਹ ਦੇ ਨਾਲ ਹੂਬਹੂ ਮਿਲਦੇ ਸਨ। ਉਸ ਚੀਜ਼ ਨੂੰ ਦੇਖ ਕੇ ਮੁਗਲ ਫੌਜਾਂ ਦੇ ਵਿੱਚ ਇਹ ਹਲਚਲ ਮੱਚ ਗਈ ਕਿ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੈਦਾਨੇ ਜੰਗ ਵਿੱਚ ਆ ਗਏ ਹਨ। ਉਸ ਤੋਂ ਉਪਰੰਤ ਜਦ ਫੌਜਾਂ ਨੇ ਇਹ ਬਿਉਂਤ ਕੀਤੀ ਕਿ ਔਰੰਗਜ਼ੇਬ ਨੇ ਕਿਹਾ ਹੈ ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਫੜਨਾ ਹੈ, ਤਾਂ ਉਹਨਾਂ ਨੇ ਜਿੰਦਾ ਫੜਨ ਦੇ ਲਾਲਚ ਦੇ ਵਿੱਚ, ਵੱਡੇ ਇਨਾਮ ਪ੍ਰਾਪਤ ਕਰਨ ਦੇ ਲਾਲਚ ਦੇ ਵਿੱਚ ਬਹੁਤ ਜੱਦੋ ਜਹਿਦ ਕੀਤੀ ਸ਼੍ਰੋਮਣੀ ਸ਼ ਸ਼ਹੀਦ ਬਾਬਾ ਜੀਵਨ ਸਿੰਘ ਜੀ ਨਾਲ ਤਲਵਾਰਬਾਜ਼ੀ ਵਿੱਚ ਲੜ ਕੇ। ਪਰ ਤਲਵਾਰਬਾਜ਼ੀ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਇੰਨੇ ਨਿਪੁੰਨ ਸਨ ਕਿ ਉਹਨਾਂ ਦੇ ਚੱਲਦੇ ਤਲਵਾਰ ਦੇ ਵਾਰ ਸਨ ਜੋ ਸ਼ਮਸ਼ੀਰ ਦੇ, ਉਹ ਇਸ ਤਰ੍ਹਾਂ ਚੱਲਦੇ ਸਨ ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਪੱਖੇ ਚੱਲਦੇ ਹਨ। ਕਿਸੇ ਨੂੰ ਨਜ਼ਰ ਤੱਕ ਨਹੀਂ ਆਉਂਦੀ ਸੀ ਵੀ ਕਿੱਧਰੋਂ ਵਾਰ ਆ ਰਿਹਾ, ਕਿੱਧਰੋਂ ਵਾਰ ਜਾ ਰਿਹਾ ਹੈ। ਅੰਤ ਅੰਤ ਨੂੰ ਥੱਕ ਕੇ ਮੁਗਲ ਫੌਜਾਂ ਨੇ ਇੱਕਦਮ ਸ਼੍ਰੋਮਣੀ ਸ਼ਹੀਦ ਦੇ ਉੱਪਰ ਗੋਲੀਆਂ ਦੀ ਬੌਛਾੜ ਕਰ ਦਿੱਤੀ, ਤਾਂ ਅੰਤ ਯੋਧਾ ਜਰਨੈਲ ਮਹਾਨ ਸ਼ਹੀਦ ਸ਼ਹੀਦੀ ਪ੍ਰਾਪਤ ਕਰ ਗਏ। ਉਸ ਤੋਂ ਉਪਰੰਤ ਜਦ ਵਜੀਦੇ ਨੇ, ਔਰੰਗਜ਼ੇਬ ਦੇ ਜਰਨੈਲ ਨੇ ਸ਼੍ਰੋਮਣੀ ਸ਼ਹੀਦ ਦਾ ਸੀਸ ਕੱਟਿਆ, ਧੜ ਦੇ ਨਾਲੋਂ ਅਲੱਗ ਕੀਤਾ, ਸੀਸ ਨੂੰ ਲੈ ਕੇ ਦਿੱਲੀ ਵਿਖੇ ਲੈ ਗਏ। ਦਿੱਲੀ ਵਿਖੇ ਸੀਸ ਲੈ ਕੇ ਲਿਜਾਇਆ ਗਿਆ। ਉੱਥੇ ਸੀਸ ਦੀ ਜਦ ਸ਼ਨਾਖਤ ਹੋਈ ਤਾਂ ਪਤਾ ਲੱਗਿਆ ਕਿ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸੀਸ ਹੈ, ਇਹ ਗੁਰੂ ਸਾਹਿਬ ਦਾ ਸੀਸ ਨਹੀਂ ਹੈ। ਤਾਂ ਉਸ ਤੋਂ ਇਹ ਸਿੱਧ ਹੁੰਦਾ ਹੈ ਕਿ ਸੀਸ ਤੇ ਜੋ ਕਲਗੀ ਲੱਗੀ ਸੀ, ਉਹ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਲੱਗੀ ਸੀ। ਜੋ ਉਸ ਜਗ੍ਹਾ ਤੇ ਚਮਕੌਰ ਸਾਹਿਬ ਬੁਰਜ ਸਾਹਿਬ ਬਣਿਆ ਹੋਇਆ ਹੈ ਸ਼੍ਰੋਮਣੀ ਸ਼ਹੀਦ ਦਾ, ਉਹ ਵੀ ਇਸ ਚੀਜ਼ ਨੂੰ ਸਿੱਧ ਕਰਦੀ ਹੈ ਕਿ ਜਿਹੜੇ ਜਰਨੈਲ ਦਾ ਬੁਰਜ ਸਾਹਿਬ ਬਣਿਆ ਹੋਇਆ ਹੈ, ਉਹੀ ਆਖਰੀ ਸ਼ਹੀਦ ਸਨ ਚਮਕੌਰ ਗੜ੍ਹੀ ਦੇ।
ਠੀਕ ਹੈ ਜੀ ਸੰਗਤ ਜੀ, ਆਪਾਂ ਕੋਈ ਪਾੜ ਨਹੀਂ ਪਾਉਣਾ ਚਾਹੁੰਦੇ ਕੌਮ ਦੇ ਵਿੱਚ, ਪਰ ਜੋ ਇਤਿਹਾਸ ਹੈ, ਇਤਿਹਾਸ ਨੂੰ ਇਤਿਹਾਸ ਹੀ ਰਹਿਣ ਦਿਓ ਜੀ। ਸੰਗਤਾਂ ਨੂੰ ਦੁਬਿਧਾ ਵਿੱਚ ਨਾ ਪਾਓ ਤੇ ਸ਼੍ਰੋਮਣੀ ਸ਼ਹੀਦ ਦਾ ਜੋ ਮਾਣ ਮੱਤਾ ਇਤਿਹਾਸ ਹੈ, ਉਹਦੇ ਨਾਲ ਛੇੜਛਾੜ ਨਾ ਕਰੋ। ਜੇ ਕਿਸੇ ਨਾਲ ਕੋਈ ਚਰਚਾ ਵਿਚਾਰ ਕਰਨੀ ਚਾਹੁੰਦਾ ਹੈ, ਗੁਰਸਿੱਖ ਮੇਰਾ ਵੀਰ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਨਾਲ ਬਚਪਨ ਤੋਂ ਲੈ ਕੇ ਸ਼ਹੀਦੀ ਤੱਕ ਤੇਰਾਂ ਜੰਗਾਂ ਦੇ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਕਮਾਂਡਰ ਰਹੇ ਸਨ। ਗੁਰੂ ਪਾਤਸ਼ਾਹ ਦੇ ਸਲਾਹਕਾਰ, ਮੇਨ ਨਗਾਰੇ ਦੇ ਨਗਾਰਚੀ, ਬੇਅੰਤ ਵਡਿਆਈਆਂ ਪ੍ਰਾਪਤ ਕਰਨ ਵਾਲੇ ਗੁਰੂ ਘਰ ਦੇ ਵਿੱਚੋਂ ਅਥਾਹ ਪਿਆਰ ਗੁਰੂ ਸਾਹਿਬ ਦਾ, ਉਸ ਮਹਾਨ ਸ਼ਹੀਦ ਦਾ ਜੀ ਦਾ ਜੋ ਜੀਵਨ ਹੈ, ਲਾਸਟ ਸ਼ਹੀਦੀ ਚਮਕੌਰ ਦੀ ਗੜ੍ਹੀ ਵਿੱਚ ਪਾਈ ਬਾਬਾ ਜੀਵਨ ਸਿੰਘ ਜੀ ਨੇ। ਗੁਰੂ ਪਾਤਸ਼ਾਹ ਦੇ ਜੋ ਬਵੰਜਾ ਕਵੀਆਂ ਵਿੱਚੋਂ ਕਵੀ ਇੱਕ ਸਨ, ਕਵੀ ਕੰਕਨ ਜੀ, ਉਹ ਇਹ ਬਚਨ ਰੱਖ ਰਹੇ ਹਨ ਆਪਣੇ, ਉਹਨਾਂ ਨੇ ਅੰਕਿਤ ਕੀਤਾ ਹੈ ਦਸ ਗੁਰੂ ਕਥਾ ਦੇ ਵਿੱਚ। ਉਹ ਇਸ ਤਰ੍ਹਾਂ ਅੰਕਿਤ ਕਰ ਰਹੇ ਹਨ: ਨਿਜ਼ ਕਲੰਗੀ ਸਿਰ ਦੀ ਸਜਾਏ, ਦੀ ਪਹਿਚਾ ਕੇ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੁਰੂ ਗੋਬਿੰਦ ਸਿੰਘ ਜਾਏ। ਜੇ ਕਿਸੇ ਕੋਲੇ ਪੁਰਾਤਨ ਹਵਾਲਾ ਇਤਿਹਾਸ ਹੈ ਤਾਂ ਬੈਠ ਕੇ ਵਿਚਾਰ ਕਰ ਲਓ ਜੀ, ਸੰਗਤ ਨੂੰ ਦੁਬਿਧਾ ਵਿੱਚ ਨਾ ਪਾਓ। ਅਗਲਾ ਉਹਨਾਂ ਦਾ ਦੋਹਰਾ ਹੈ ਜੋ ਅੰਤ ਅਕੇਲਾ ਗੜ੍ਹ ਬੰਦੂਕ ਚੀ ਪ੍ਰਚੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗ ਦੀਨ। ਇਹ ਗੁਰੂ ਸਾਹਿਬ ਦੇ ਬਵੰਜਾ ਕਵੀਆਂ ਵਿੱਚੋਂ ਕਵੀ ਇੱਕ ਸਨ, ਕਵੀ ਕੰਕਨ ਜੀ। ਇਹ ਸਮਕਾਲੀ ਇਤਿਹਾਸ ਹੈ ਜੋ ਗਵਾਹੀ ਭਰਦਾ ਹੈ। ਸੰਗਤ ਨੂੰ ਦੁਬਿਧਾ ਵਿੱਚ ਨਾ ਪਾਇਆ ਜਾਵੇ। ਜੋ ਸੱਚ ਇਤਿਹਾਸ ਹੈ, ਗੁਰੂ ਪਿਤਾ ਦੇ ਸਨਮੁਖ ਹੋ ਕੇ ਨਿਰਪੱਖ ਇਤਿਹਾਸ ਬੋਲਿਆ ਕਰੋ ਸੰਗਤ ਜੀ।